ਥੋੜੀ ਨਵੀਂ ਗੱਲ ਆਈ ਹੈ, ਦੋ ਸਰਕਾਰਾਂ ਨੇ ਸਾਨੂੰ ਅਰੈਸਟ ਨਹੀਂ ਕਰਿਆ, ਪਿਛਲੀ ਕਾਂਗਰਸ ਨੇ ਤੇ ਅਕਾਲੀ ਦਲ ਨੇ।
ਜੀ ਜੀ।
10 ਸਾਲ ਮੈਂ ਸੋਚੀ ਜਾਂਦਾ ਸੀ ਯਾਰ ਬਹੁਤ ਚਿਰ ਹੋ ਗਿਆ ਅਰੈਸਟ ਨਹੀਂ ਕਰਿਆ। ਮੁੱਖ ਮੰਤਰੀ ਨੇ ਨਵਾਂ ਫਾਰਮੂਲਾ ਲਿਆਂਦਾ ਕੱਢ ਕੇ, ਗ੍ਰਿਫਤਾਰ ਵੀ ਨਾ ਕਰੋ, ਘਰੀ ਨਜ਼ਰਬੰਦ ਕਰੋ।
ruldu singh Mansa ਸਾਹਿਬ, ਜਿਹੜਾ ਅੱਜ ਤੁਹਾਨੂੰ ਵੀ ਹਾਊਸ ਅਰੈਸਟ ਕਰ ਲਿਆ, ਪੰਜਾਬ ਦੇ ਲੋਕਾਂ ਨੂੰ ਸੰਗਰੂਰ ਪਹੁੰਚਣ ਨਹੀਂ ਦਿੱਤਾ, ਤੇ ਕਿਵੇਂ ਦੇਖਦੇ ਅੱਜ ਦੇ ਦਿਨ ਨੂੰ ਔਰ ਸਰਕਾਰ ਦੀ ਐਕਸ਼ਨ ਨੂੰ?
ਸਰਕਾਰ ਦੀ ਨਿੰਦਿਆ ਕਰਦੇ ਆ ਮਤਲਬ ਕਰੜੇ ਸ਼ਬਦਾਂ ਦੇ ਵਿੱਚ, ਪਰ ਸਰਕਾਰ ਸਾਡੇ ਅੰਦੋਲਨ ਨੂੰ ਦਬਾ ਨਹੀਂ ਸਕੀ, ਸਗੋਂ ਅੰਦੋਲਨ ਗਲੀਆਂ ਦੇ ਵਿੱਚ ਖਿੰਡ ਗਿਆ।
ਜੀ। ਜੀ। ਜੀ।
ਜਿੰਨੀ ਮਾਨਸਾ ਦੀ ਪ੍ਰੈਸ ਹੈ ਸਾਰੀ ਮੈਨੂੰ ਮੇਰੀ ਗਲੀ ਦੇ ਵਿੱਚ ਘੇਰਿਆ ਹੋਇਆ, ਮੇਰੇ ਨਾਂ ਦੀ ਗਲੀ ਹੈ, ਸਾਰੀ ਪ੍ਰੈਸ ਆ ਕੇ ਗਈ ਆ, ਕਿਤੇ ਸੜਕਾਂ ਤੇ ਲੋਕ ਘੇਰੇ ਨੇ, ਅੰਦੋਲਨ ਸਾਰੇ ਪੰਜਾਬ 'ਚ ਫੈਲ ਗਿਆ।
ਜੀ ਜੀ। ਜੀ।
ਮਤਲਬ ਇਹ ਨਹੀਂ ਹੈਗਾ ਵੀ ਅੰਦੋਲਨ ਨੂੰ ਕੁਚਲਤਾ ਸਰਕਾਰ ਨੇ, ਠੀਕ ਹੈ ਉੱਥੇ ਜ਼ਬਰ ਨਾਲ ਨਹੀਂ ਜਾਣ ਦਿੱਤਾ, ਉਹ ਸਾਥੀ ਪਹੁੰਚਣ 'ਚ ਕਾਮਯਾਬ ਵੀ ਹੋਣਗੇ।
ਜੀ। ਜੀ।
ਮਤਲਬ ਜਿਹੜੀ ਸਰਕਾਰ ਮੋਬਾਈਲ 'ਚੋਂ ਨਿਕਲੀ ਹੋਵੇ ਪੋਸਟਾਂ ਪਾ ਕੇ, ਜਿਹੜੀ ਸਰਕਾਰ ਧਰਨਿਆਂ 'ਚੋਂ ਨਿਕਲੀ ਹੋਵੇ, ਉਹ ਜਮਹੂਰੀਅਤ ਨੂੰ ਰੋਕੇ ਤਾਂ ਫਿਰ ਉਹਦੀ ਤਾਂ ਨਿੰਦਿਆ ਕਰਨੀ ਬਣ ਜਾ, ਹੋਰ ਕੀ ਕਰਾਂਗੇ।
ਜੀ। ਜੀ, ਜੀ।
ਹਾਂ,
ਤੇ ਮਤਲਬ ਤੁਹਾਨੂੰ ਵੀ ਸਵੇਰ ਦਾ ਹੀ ਹਾਊਸ ਅਰੈਸਟ ਕਰ ਲਿਆ ਕਿ ਰਾਤ ਕੀਤਾ ਜੀ?
ਨਹੀਂ, ਮੈਨੂੰ ਤੜਕੇ ਮੇਰਾ ਪੋਤਾ ਮਤਲਬ ਖੇਤੋਂ ਆਇਆ ਸੀ ਪੋਲਟਰੀ ਫਾਰਮ ਚੋਂ ਤੜਕੇ 6 ਵਜੇ, ਤੇ ਉਹ ਮੈਨੂੰ ਕਹਿੰਦਾ ਬਾਪੂ ਜੀ ਪੁਲਿਸ ਖੜੀਆਂ ਤਿੰਨ ਚਾਰ ਗੱਡੀਆਂ ਆਪਣੀ ਬੀਹੀ ਦੇ ਬਾਹਰ ਗਏ।
ਜੀ। ਜੀ।
ਸਮਝ ਲੈ 6 ਵਜੇ ਆ ਕੇ ਉਹਨੇ ਮੈਨੂੰ ਦੱਸਿਆ।
ਜੀ।
ਚੱਲ ਮੈਂ ਫਿਰ ਇਹਨੇ ਮੈਂ ਕੀ ਬਾਹਰ ਵੀ ਨਿਕਲਿਆ, ਮੈਂ ਕਿਹਾ ਵੀ ਕੀ ਹੁਕਮ ਹੈ ਤੁਹਾਨੂੰ?
ਜੀ।
ਕਹਿੰਦੇ ਵੀ ਪ੍ਰਧਾਨ ਜੀ ਜਾਣ ਤਾਂ ਦਿੰਦੇ ਨਹੀਂ।
ਜੀ।
ਚਲੋ ਮੈਂ ਕਿਹਾ ਫਿਰ ਇੱਥੇ ਨਜ਼ਰਬੰਦ ਇੱਥੇ ਹੀ ਕਰੋਗੇ? ਕਹਿੰਦੇ ਹਾਂਜੀ ਇੱਥੇ ਹੀ ਕਰਾਂਗੇ। ਚਲ ਮੈਂ ਦੁਬਾਰੇ ਫੇਰ ਅੰਦਰ ਵਗ ਗਿਆ।
ਜੀ
ਫਿਰ ਮੈਂ 9:30 ਵਜੇ ਵਾਲੀ ਗੱਡੀ ਸਟਾਰਟ ਕਰਕੇ, ਮੇਰਾ ਘਰ ਥੋੜਾ ਪਿੱਛੇ ਹੈ ਗਲੀ 'ਚ,
ਜੀ ਜੀ।
ਤੇ ਫਿਰ ਮੈਂ ਗੱਡੀ ਗਾਹਾਂ ਲਿਆ। ਮੇਰੇ ਘਰ ਨੂੰ ਤਿੰਨ ਰਸਤੇ ਪੈਂਦੇ ਨੇ, ਤਿੰਨਾਂ ਤੇ ਪੁਲਿਸ ਲਾਈ ਹੋਈ ਹੈ, ਮਤਲਬ ਤਿੰਨਾਂ ਤੇ ਮਤਲਬ ਵਾਹਵਾ ਵਾਹਵਾ ਬੰਦੇ ਲਾਏ ਨੇਗੇ।
ਜੀ।
ਚਲੋ ਫਿਰ ਇੱਕ ਬਣਿਆ ਸੀ ਪ੍ਰੋਗਰਾਮ, ਸ਼ਾਂਤ ਪ੍ਰੋਗਰਾਮ ਰੱਖਣਾਗਾ। ਫਿਰ ਜਿੰਨੇ ਸਾਡੇ ਸਾਥੀ ਦੇ ਮੇਰੇ ਨਾਲ ਆ ਕੇ ਬਹਿ ਗਏ, ਹੁਣ ਉੱਥੇ ਹੀ ਬੈਠੇ ਆ, 5 ਵਜੇ ਤੱਕ ਉਡੀਕਦੇ ਆ ਕੀ ਬਣੂਗਾ।
ਜੀ। ਅੱਛਾ, ਤੁਹਾਨੂੰ ਲੱਗਦਾ ਤੁਸੀਂ ਕਹਿੰਦੇ ਕਿ ਧਰਨਿਆਂ ਚੋਂ ਨਿਕਲੀ, ਮੋਬਾਈਲਾਂ ਚੋਂ ਨਿਕਲੀ, ਪੋਸਟਰਾਂ ਚੋਂ ਨਿਕਲੀ ਪਾਰਟੀ, ਤੇ ਫਿਰ ਆਮ ਲੋਕਾਂ ਨੇ ਇਸ ਪਾਰਟੀ ਨੂੰ ਖੜਾ ਕੀਤਾ, ਤੇ ਆਮ ਲੋਕਾਂ ਤੋਂ ਹੀ ਕਾਹਦਾ ਡਰ ਸਰਕਾਰ ਨੂੰ, ਕੀ ਸਮਝਦੇ ਹੋ ਤੁਸੀਂ?
ਮੈਂ ਸਮਝਦਾ ਕਿਸੇ ਸਮੇਂ ਮਤਲਬ ਕਾਂਗਰਸ ਦੀ ਭਾਰਤ ਦੇ ਵਿੱਚ ਇੰਨੀ ਚੜ੍ਹਾਈ ਹੁੰਦੀ, ਸਰਕਾਰ ਉਹਨਾਂ ਦੀ ਬਣਦੀ ਸੀ, ਕਦੇ ਦੂਜੇ ਕਿਸੇ ਦੀ ਬਣਦੀ ਸੀ।
ਜੀ।
ਪਰ ਕਿਸੇ ਕਿਸੇ ਸਮੇਂ ਫਿਰ ਸਮਝ ਲਓ ਇੰਦਰਾ ਗਾਂਧੀ ਦੋ ਥਾਂ ਤੋਂ ਖੜੀ ਜ਼ਮਾਨਤ ਜ਼ਬਤ ਹੋ ਗਈ ਸੀ।
ਜੀ।
ਮੇਰੀ ਗੱਲ ਸਮਝ ਗਏ ਨਾ ਕਿ 70 ਸਾਲ ਦੇ ਮੁੱਢ ਕਦੇ ਅਕਾਲੀ ਕਦੇ ਕਾਂਗਰਸ, ਤੇ ਉਹਨਾਂ ਦਾ ਜੇ ਉਹ ਧੱਕਾ ਕਰਿਆ ਲੋਕਾਂ ਨਾਲ ਸਫਾਇਆ ਹੋ ਗਿਆ।
ਜੀ। ਜੀ। ਜੀ।
ਤੇ ਇਹਨਾਂ ਦੇ ਮਤਲਬ 92 MLA ਜਿਹੜੇ ਨੌਜਵਾਨਾਂ ਜਿਹਨੂੰ ਘੇਰ ਰਹੇ, ਨੌਜਵਾਨਾਂ ਨੂੰ ਕੁੱਟ ਰਹੇ, ਜਿਹੜੇ ਨੂੰ ਅੰਦਰ ਕਰ ਰਹੇ ਨੇ, ਜਿਹੜੇ ਭਾਨੇ ਵਰਗਿਆਂ ਦੇ ਪਰਚੇ ਪਾ ਰਹੀ ਆ ਸਰਕਾਰ, ਉਹਨਾਂ ਨੇ ਸਾਰਿਆਂ ਨੇ ਪੂਰਾ ਚੱਕ ਕੇ ਇਹਨੂੰ ਸਰਕਾਰ ਬਣਾਉਣ ਤੇ ਜ਼ੋਰ ਲਾਇਆ ਸੀ।
ਜੀ। ਜੀ। ਜੀ।
ਉਦੋਂ ਤਾਂ ਉਹ ਚੰਗੀ ਸੀ, ਜੇ ਹੁਣ ਉਹਨਾਂ ਤੇ ਕੋਈ ਟਿੱਪਣੀ ਕਰਦੇ ਨੇ ਫਿਰ ਉਹ ਮਾੜੇ ਨੇ।
ਜੀ। ਜੀ।
ਮਤਲਬ ਠੀਕ ਹੈ ਨਾ ਗੱਲ? ਇਹ ਫਿਰ ਇਹੀ ਜਿਹੀਆਂ ਸਰਕਾਰਾਂ ਤਾਂ ਨਿੰਦੇ ਕਰੀ ਜਾਂਦੀਆਂ, ਜਿਵੇਂ ਦੂਜੇ ਸਾਫ਼ ਹੋ ਗਿਆ ਉਹਨਾਂ ਸਮੇਂ ਇਹ ਸਾਫ਼ ਹੋ ਜਾਣਗੇ।
ਤਾਂ ਲੱਗਦਾ ਕਿ ਤੁਸੀਂ ਤੇ ਉਦਣ ਸਟੇਟਮੈਂਟ ਤੇ ਬੋਲਿਆ ਕਿ ਅਸੀਂ ਭਾਨੇ ਨੂੰ ਛਡਾਵਾਂਗੇ, ਲੇਕਿਨ ਭਾਨੇ ਦੇ ਤੇ ਰੋਜ਼ ਕੋਈ ਨਾ ਕੋਈ ਪਰਚੇ ਦਰਜ ਹੋ ਰਹੇ, 4 ਪਰਚੇ ਦਰਜ ਹੋ ਗਏ ਜੀ।
ਹਾਂ, ਇਹੀ ਨਹੀਂ ਨਾ, ਜਦੋਂ ਅਸੀਂ ਉੱਥੇ ਇਕੱਠ ਹੋ ਗਿਆ 10-12 ਹਜ਼ਾਰ ਦਾ ਤੇ ਸਾਨੂੰ ਐਂ ਵੀ ਸਰਕਾਰ ਪਿੱਛੇ ਹਟੂ ਤੇ ਸਰਕਾਰ ਨੇ ਕਰਿਆ ਉਹਦੇ ਭਾਈ ਤੇ ਪਰਚਾ ਪਾਤਾ, ਇੱਕ ਉਹ ਤੇ ਹੋਰ ਪਾਤਾ।
ਜੀ, ਜੀ।
ਫਿਰ ਅਸੀਂ ਐਮਰਜੈਂਸੀ ਮੀਟਿੰਗ ਸੱਦ ਕੇ ਮੈਂ ਲੱਖੇ ਨੇ ਉਹਦੇ ਪਿੰਡ, ਫਿਰ ਅਸੀਂ ਪ੍ਰੋਗਰਾਮ ਜਿਹੜਾ 5 ਦਾ ਸੀ 3 ਦਾ ਕਰਿਆ ਇਸ ਕਰਕੇ ਵੀ ਸਰਕਾਰ ਨੂੰ ਮਾੜਾ ਮੋਟਾ ਸਬਕ।
ਜੀ
ਇੱਕ ਤੁਹਾਨੂੰ ਮੈਂ ਕਹਾਂ, ਜਿੰਨਾ ਚਿਰ ਛੱਡਣਗੇ ਨਹੀਂ ਅੰਦੋਲਨ ਨਹੀਂ ਟਿਕੂਗਾ, ਅੰਦੋਲਨ ਚੱਲਦਾ ਰਹੂ।
ਜੀ,
ਕੱਲ ਨੂੰ ਮੀਟਿੰਗ ਕਰ ਲਈਏ, ਰਾਤ ਨੂੰ ਮੀਟਿੰਗ ਕਰ ਲਈਏ, ਜਦੋਂ ਉਧਰੋਂ ਵਿਹਲੇ ਹੋ ਗਏ ਸਾਰੇ ਸਾਥੀ ਪਰ ਤੁਰਤ ਮੀਟਿੰਗ ਸੱਦਾਂਗੇ, ਗਾਹਾਂ ਵਾਲਾ ਐਕਸ਼ਨ ਕਰਾਂਗੇ।
ਜੀ, ਤੇ ਫੇਰ ਤੁਹਾਨੂੰ ਹਾਊਸ ਅਰੈਸਟ ਕਰ ਲੈਣਗੇ ਜੀ?
ਕਿਵੇਂ?
ਤੇ ਜੇ ਜਿੱਦਣ ਫੇਰ ਇਕੱਠ ਕੀਤਾ ਤੁਹਾਨੂੰ ਫੇਰ ਫੜ ਲੈਣਗੇ ਜੀ?
ਹੁਣ ਤੁਸੀਂ ਦੇਖ ਲਓ, ਕਿਸੇ ਥਾਣੇ 'ਚ ਮਤਲਬ ਥਾਣੇਦਾਰ ਜਾਂ ਇੰਸਪੈਕਟਰ ਪੁਲਿਸ ਨਹੀਂ ਹੈਗੀ ਤੇ ਸਰਕਾਰ ਦਾ ਕੰਮ ਵੀ ਠੱਪ ਹੈ।
ਜੀ ਜੀ,
ਜੇ ਸਾਡਾ ਕੰਮ ਠੱਪ ਹੈ ਤਾਂ ਸਰਕਾਰ ਦਾ ਕੰਮ ਵੀ ਠੱਪ ਹੈ।
ਪਰ ਇਹ ਹੋ ਸਕਦਾ ਕਿ ਅੱਜ ਤੁਹਾਨੂੰ ਹਾਊਸ ਅਰੈਸਟ ਕੀਤਾ, ਅਗਲੇ ਦਿਨ ਤੁਹਾਨੂੰ ਗ੍ਰਿਫਤਾਰ ਕਰ ਲੈਣ ਜੀ, ਜੇ ਬਾਅਦ 'ਚ ਫੇਰ ਰੈਲੀ ਕੀਤੀ ਕੋਈ ਤੇ।
ਮੇਰੇ ਜਿਹੜਾ ਫਿਰ ਕਈ ਆਪਣਾ ਜੀ, ਫਿਰ ਆਪਾਂ ਪਹਿਲੀ ਦਾ ਪਾਰ ਕਰ ਸਕਦਾ ਪਾਵਾਂਗੇ। ਬਥੇਰੇ ਵਾਰੀ ਮੈਂ ਜੇਲ੍ਹਾਂ 'ਚ ਗਿਆ, ਥਾਣਿਆਂ 'ਚ ਰੱਖਿਆ ਗਿਆ ਮੈਨੂੰ। ਮੈਂ ਤਿੰਨ ਗੱਲਾਂ ਤੋਂ ਨਹੀਂ ਡਰਦਾ, ਮੈਂ ਮੇਰੇ ਤੇ ਪਰਚਾ ਦਰਜ ਹੋ ਜੇ ਮੈਂ ਉਹ ਤੋਂ ਨਹੀਂ ਡਰਦਾ, ਮੈਂ ਜੇਲ੍ਹ ਤੋਂ ਨਹੀਂ ਡਰਦਾ, ਮੈਂ ਮਰਨ ਤੋਂ ਨਹੀਂ ਡਰਦਾ।
ਜੀ,
ਤਿੰਨ ਗੱਲਾਂ ਮੈਂ ਸਭ ਸਿੱਖ ਕੇ ਤੁਰਿਆ ਹੋਇਆ ਆਪਦੇ ਮਾਂ ਪਿਓ ਤੋਂ।
ਜੀ।
ਹਾਂ,
ਪਰ ਤਾਂ ਲੱਗਦਾ ਕਿ ਸਰਕਾਰ ਨੂੰ ਇਸ ਫੈਸਲੇ ਤੇ ਮੁੜ ਗੌਰ ਕਰਨਾ ਚਾਹੀਦਾ ਕਿ ਜੇ ਲੋਕ ਲੋਕ ਵਿਰੋਧੀ ਜਾਂ ਸਰਕਾਰ ਵਿਰੋਧੀ ਨੀਤੀਆਂ ਦੇ ਖਿਲਾਫ ਉੱਠਦੇ ਨੇ ਤੇ ਉਹਨਾਂ ਨੂੰ ਆਪਣੇ ਜਮਹੂਰੀਅਤ ਦੇ ਢਾਂਚੇ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਪੂਰਾ ਹੱਕ ਆ।
ਮੈਂ ਕਿ ਭੁੱਲਿਆ ਜੇ ਘਰੇ ਆ ਜੇ, ਭੁੱਲਿਆ ਨਾ ਜਾਣੋ ਘਰ ਆ ਗਿਆ।
ਜੀ।
ਡੁੱਲੇ ਬੇੜਾ ਵਾ, ਹਜੇ ਕੁਛ ਨਹੀਂ ਵਿਗੜਿਆ। ਭਗਵੰਤ ਸੋਚ ਕੇ ਉਹਨੂੰ ਰਿਹਾ ਕਰੇ, ਮਤਲਬ ਭਾਨੇ ਸਿੱਧੂ ਨੂੰ ਰਿਹਾ ਕਰੇ, ਮੈਂ ਤਾਂ ਕਹਿੰਦਾ ਡਾਕਟਰ ਨੂੰ ਵੀ ਰਿਹਾ ਕਰੇ।
ਜੀ।
ਜੋ ਉਹ ਮੈਨੂੰ ਕਿਸੇ ਬੰਦੇ ਨੇ ਪੱਤਰਕਾਰ ਨੇ ਕਿਹਾ ਡਾਕਟਰ ਤੁਹਾਨੂੰ ਗਾਲਾਂ ਕੱਢਦਾ, ਮੈਂ ਕਿਹਾ ਅੱਜ ਦਾ ਕੱਢਦਾ, 3 ਸਾਲ ਹੋ ਗਾਲਾਂ ਕੱਢਦੇ ਨੂੰ, ਉੱਦੇ ਫੜ ਲਾਂਦੇ।
ਜੀ,
ਇਹ ਚਾਲ ਹੈ ਸੈਂਟਰ ਸਰਕਾਰ ਦੀ। bhagwant mann ਕੇਜਰੀ ਮਗਰ ਨਹੀਂ ਹੈਗਾ, ਹੁਣ ਸ਼ਾਹ ਤੇ ਮੋਦੀ ਮਗਰ ਹੈ।
ਜੀ।
ਵੀ ਇੱਕ ਜੱਟ ਫੜ ਲਓ, ਜੱਟ ਇਕੱਠੇ ਹੋ ਜਾਣਗੇ, ਇੱਕ ਮਜ਼ਦੂਰਾਂ ਚੋਂ ਫੜ ਲਓ, ਮਜ਼ਦੂਰ ਇੱਕ ਪਾਸੇ ਇਕੱਠੇ ਹੋ ਜਾਣਗੇ।
ਜੀ,
ਇਹ ਵੋਟ ਰਾਜਨੀਤੀ ਖੇਡ ਰਹੇ ਨੇ ਮਤਲਬ ਇਸ ਗੱਲ ਨਾਲ।
ਪਰ ਉਦਣ ਸੀਐਮ ਸਾਹਿਬ ਦੀ ਸਟੇਟਮੈਂਟ ਸੁਣੀ ਹੋਊਗੀ ਜਦੋਂ ਇਮੀਗ੍ਰੇਸ਼ਨ ਵਾਲਿਆਂ ਦੇ ਮਸਲੇ ਦੇ ਵਿੱਚ ਬੋਲੇ ਸੀ ਕਿ ਸਾਡਾ ਐਡਾ ਨਹੀਂ ਕਾਨੂੰਨ, ਜਿਹਨੇ ਅਰਬ ਕੰਟਰੀਆਂ ਦੇ ਕਾਨੂੰਨ ਕਿ ਕਿਸੇ ਲੱਤ ਵੱਢ ਦੋ, ਬਾਂਹ ਵੱਢ ਦੋ, ਜੇ ਕਰ ਦੋ, ਕਾਨੂੰਨ ਆਪਣੇ ਹਿਸਾਬ ਨਾਲ ਕਾਰਵਾਈ ਕਰੂਗਾ ਜੀ।
ਆਹੋ, ਮੈਂ ਕਹਿੰਦਾ ਕਾਨੂੰਨ ਕਾਰਵਾਈ ਕਰਨੀ ਕਿਸੇ ਮੌਲਿਕ ਅਧਿਕਾਰ ਆ ਸਾਡਾ ਧਰਨੇ ਦੇਣਾ, ਅਸੀਂ ਬੋਲਣਾ ਸਾਡਾ ਮੌਲਿਕ ਅਧਿਕਾਰ ਹੈ।
ਹੂੰ ਜੀ,
ਮਤਲਬ ਇਹ ਸਾਡਾ ਬਣਦਾ ਨਾ ਮੌਲਿਕ ਅਧਿਕਾਰ ਹੈ ਸਾਡਾ। ਜੇ ਇਹ ਤੋਂ ਰੋਕਣਗੇ ਫਿਰ ਲੋਕ ਉੱਤੇ ਹੋਣਗੇ ਹੀ ਹੋਣਗੇ। ਹੁਣ ਜਿਹੜਾ ਕਹਿੰਦਾ ਸੀ ਵੀ ਇਹ ਤਾਂ ਵਜ੍ਹਾ ਨਹੀਂ ਭਾਲਦੇ, ਇਹ ਤਾਂ ਥਾਂ ਭਾਲਦੇ ਨੇ।
ਜੀ,
ਮਤਲਬ ਇਸ ਮੁੱਖ ਮੰਤਰੀ ਨੇ ਕਿਹਾ ਵੀ ਕਿਸਾਨ ਯੂਨੀਅਨ ਦੇ ਲੀਡਰ ਵਜ੍ਹਾ ਨਹੀਂ ਭਾਲਦੇ, ਥਾਂ ਭਾਲਦੇ ਨੇ। ਤੇ ਫਿਰ ਉਹਨੇ ਆਪੇ ਥਾਂ ਤਿਆਰ ਕਰਕੇ ਦਿੱਤਾ, ਪਹਿਲਾਂ ਭਾਨੇ ਦੇ ਪਿੰਡ ਥਾਂ ਤਿਆਰ ਕਰਕੇ ਦਿੱਤਾ, ਅੱਜ ਉਹਦੀ ਕੋਠੀ ਦੇ ਬਾਹਰ ਕੇ ਥਾਂ ਤਿਆਰ ਕਰਕੇ ਦਿੱਤਾ।
ਜੀ।
ਉਹ ਅਸੀਂ ਕਰਿਆ ਕਿ ਮੁੱਖ ਮੰਤਰੀ ਨੇ ਕਰਿਆ?
ਨਹੀਂ, ਸਰਕਾਰ ਤੇ ਇਹ ਵੀ ਕਹਿੰਦੀ ਸੀ ਕਿ ਜਦੋਂ ਤੁਸੀਂ ਰੋਜ਼ ਪਖੰਡ ਫੜ ਲਿਆ ਗਿਆ ਤੁਹਾਡੇ ਪਿੱਛੇ ਬੰਦੇ ਨਹੀਂ ਆਉਣੇ ਜੀ।
ਅੱਜ ਹੋਰ ਦੇਖ ਲਓ ਕਿੰਨੇ ਲੋਕ ਸੜਕਾਂ ਤੇ ਉਤਰੇ ਨੇ, ਕਿੰਨੇ ਲੋਕ ਭਾਨੇ ਦੇ ਮਗਰੋਂ ਪਿੰਡ ਗਏ ਨੇ। 3 ਦਿਨ ਅਸੀਂ ਚੰਡੀਗੜ੍ਹ ਲਾ ਕੇ ਕਿੰਨੇ ਲੋਕ ਸਾਡੇ ਨਾਲ ਗਏ ਨੇ। ਅੰਦੋਲਨਕਾਰੀ ਲੋਕ ਕਦੇ ਨਹੀਂ ਟਿਕ ਕੇ ਬਹਿੰਦੇ। ਸਰਕਾਰਾਂ ਮਗਰੋਂ ਟੁੱਟ ਜਾਂਦੇ ਨੇ, ਜਿਵੇਂ ਅਕਾਲੀ ਕਾਂਗਰਸ ਮਗਰੋਂ ਟੁੱਟ ਗਏ, ਕਦੇ ਨਾ ਕਦੇ ਇਹਦੇ ਮਗਰੋਂ ਵੀ ਟੁੱਟ ਜਾਣਗੇ, ਇਹ ਇਕੱਲਾ ਰਹਿ ਜੂਗਾ।
ਜੀ। ਚਲੋ ਤੁਹਾਡਾ ਤਾਂ ਬਹੁਤ ਲੰਮਾ ਚੌੜਾ ਸੰਘਰਸ਼ ਆ, ਤੁਸੀਂ ਸੈਂਟਰ ਨੂੰ ਵੀ ਮਨਾ ਲਿਆ ਸੀ, ਗੋਡੇ ਭਾਰ ਕਰ ਲਿਆ ਸੀ। ਪਹਿਲਾਂ ਵੀ ਜਿਹੜੀਆਂ ਪੰਜਾਬ ਦੇ ਪਿਛਲੀਆਂ ਸਰਕਾਰਾਂ ਦੇ ਵਿੱਚ ਤੁਹਾਨੂੰ ਅਕਸਰ ਹਾਊਸ ਅਰੈਸਟ ਕਰ ਲੈਂਦੇ ਸੀ, ਤੁਹਾਨੂੰ ਕਰ ਲਿਆ, ਉਧਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਨੂੰ ਚੰਨੀ ਨੂੰ ਕਰ ਲਿਆ, ਬੀਤੇ ਦਿਨ ਸਿਮਰਨਜੀਤ ਸਿੰਘ ਮਾਨ ਨੂੰ ਕਰ ਲਿਆ।
ਹਾਂ, ਇਹ ਇੱਕ ਥੋੜੀ ਨਵੀਂ ਗੱਲ ਆਈ ਹੈ। ਦੋ ਸਰਕਾਰਾਂ ਨੇ ਸਾਨੂੰ ਅਰੈਸਟ ਨਹੀਂ ਕਰਿਆ, ਪਿਛਲੀ ਕਾਂਗਰਸ ਨੇ ਤੇ ਅਕਾਲੀ ਦਲ ਨੇ।
ਜੀ ਜੀ।
10 ਸਾਲ ਮੈਂ ਸੋਚੀ ਜਾਂਦਾ ਸੀ ਯਾਰ ਬਹੁਤ ਚਿਰ ਹੋ ਗਿਆ ਅਰੈਸਟ ਨਹੀਂ ਕਰਿਆ। ਇਹ ਮੁੱਖ ਮੰਤਰੀ ਨੇ ਨਵਾਂ ਫਾਰਮੂਲਾ ਲਿਆਂਦਾ ਕੱਢ ਕੇ, ਗ੍ਰਿਫਤਾਰ ਵੀ ਨਾ ਕਰੋ, ਘਰੀ ਨਜ਼ਰਬੰਦ ਕਰੋ।
ਹੂੰ ਜੀ
ਮੈਨੂੰ ਤਾਂ ਫੜ ਕੇ ਥਾਣੇ 'ਚ ਲੈ ਜਾਂਦੇ, ਵਗ ਜਾਂਦਾ, ਮੈਨੂੰ ਕੀ ਹੁੰਦਾ ਸੀਗਾ, ਠੀਕ ਹੈ।
ਜੀ
ਗ੍ਰਿਫਤਾਰ ਵੀ ਨਹੀਂ ਕਰਨਾ, ਘਰੋਂ ਬਾਹਰ ਵੀ ਨਹੀਂ ਜਾਣਾ। ਇਹ ਸਰਕਾਰ ਨੇ ਪਹਿਲੀ ਵਾਰ ਫਾਰਮੂਲਾ ਕੱਢਿਆ। ਮੈਂ ਤਾਂ ਪਹਿਲੀ ਵਾਰ ਮੇਰੇ ਘਰ ਨਜ਼ਰਬੰਦ ਕਰਿਆ ਉਹਦੇ, ਮੈਨੂੰ 40-45 ਸਾਲ ਹੋ ਗਏ ਲੜਦੇ ਨੂੰ। ਆਹ ਫੜਿਆ ਮੈਂ ਬਥੇਰੇ ਵਾਰੀ ਗਿਆ, ਥਾਣੇ 'ਚ ਵਗ ਜਾਂਦਾ ਸੀਗਾ, ਨਜ਼ਰਬੰਦ ਮੈਂ ਪਹਿਲੀ ਵਾਰ ਹੋਇਆ।
ਜੀ। ਅੱਛਾ, ਇਹ ਦੱਸੋ ਕਿ ਕਿਵੇਂ ਪੰਜਾਬ ਦੇ ਫਿਰ ਹਾਲਾਤ ਕੀ ਤੁਹਾਨੂੰ ਲੱਗਦੇ ਹੈਗੇ ਜੀ, ਦਿਸ਼ਾ ਕੀ ਪੰਜਾਬ ਦੀ ਜਾਂ ਦਸ਼ਾ ਕੀ ਹੈ ਜੀ?
ਪੰਜਾਬ ਦੇ ਅਸੀਂ ਮਾਹੌਲ ਠੀਕ ਰੱਖਣਾ ਚਾਹੁੰਦੇ। ਮੈਂ ਇੱਕ ਗੱਲ ਕਹਿਣਾ, ਪੈਸੇ ਘੱਟ ਹੋਣ ਪੈਸੇ ਵੱਧ ਹੋਣ, ਜ਼ਮੀਨ ਘੱਟ ਹੋਵੇ ਜ਼ਮੀਨ ਵੱਧ ਹੋਵੇ, ਘਰ ਦਾ ਮਾਹੌਲ ਠੀਕ ਚਾਹੀਦਾ। ਸਰਕਾਰ ਕੋਲੇ MLA ਘੱਟ ਹੋਣ ਵੱਧ ਹੋਣ, ਮਾਹੌਲ ਠੀਕ ਹੋਣਾ ਚਾਹੀਦਾ, ਰਹਿਣਾ ਚਾਹੀਦਾ ਪੰਜਾਬ ਦਾ। ਅਸੀਂ ਜਿਹੜੇ ਲੜਨ ਵਾਲੇ ਲੋਕ ਆ, ਪੰਜਾਬ ਦਾ ਮਾਹੌਲ ਠੀਕ ਰੱਖਣਾ ਚਾਹੁੰਦੇ ਆ। ਇਹ ਸਰਕਾਰਾਂ ਸਾਥੋਂ ਮਾਹੌਲ ਨੂੰ ਖਰਾਬ ਕਰਾਉਣਾ ਚਾਹੁੰਦੀਆਂ ਨੇ।
ਕਿਸਾਨ ਲੀਡਰ ਤੇ ਕਿਸਾਨ ਜਥੇਬੰਦੀਆਂ ਆਏ ਬਗਾਏ ਸਰਕਾਰ ਪੋਲੀਟੀਕਲ ਪਾਰਟੀਆਂ ਨੂੰ ਸਪੋਰਟ ਕਰਦੀਆਂ ਰਹੀਆਂ ਜੀ, ਤੇ ਲੋਕਤੰਤਰ ਦੇ ਵਿੱਚ ਕਰਨੀ ਵੀ ਚਾਹੀਦੀ ਹੈ। 2024 ਨੂੰ ਕਿਵੇਂ ਦੇਖਦੇ, ਕਿਉਂਕਿ ਸੀਐਮ ਸਾਹਿਬ ਕਹਿੰਦੇ ਅਸੀਂ 13 ਦੀਆਂ 13 ਜਿੱਤਣੀਆਂ ਜੀ।
ਆਹੋ, ਇਹ ਤਾਂ ਸੁਖਬੀਰ ਬਾਦਲ ਵੀ ਕਹਿੰਦਾ ਸੀ ਮੈਂ 25 ਸਾਲ ਮੇਰੀ ਸਰਕਾਰ ਰਹੂ, ਕਹਿੰਦੇ ਹੁੰਦੇ ਨੇ, ਬਹੁਤ ਕੁਝ ਕਹਿੰਦੇ ਹੁੰਦੇ ਨੇ।
ਜੀ
ਮਾਤਰ ਕਹੀ ਤਾਂ ਕੋਈ ਕੋ ਜਾਵੇ ਤਾਂ ਬਹੁਤ ਕੁਝ ਕਹੂਗਾ, ਪਰ ਉਹਨੇ ਐ ਨਾ ਪਤਾ ਲੋਕਾਂ ਦੀ ਨਾਰਾਜ਼ਗੀ ਕਿੰਨੀ ਖੱਟ ਲਈ ਇਹਨੇ।
ਜੀ
ਇਹਨੂੰ ਆਹ ਗੱਲ ਦਾ ਨਹੀਂ ਪਤਾ, ਜਦ ਦੀ ਇੰਟੈਲੀਜੈਂਸ ਫੇਲ ਆ ਮੇਰੇ ਹਿਸਾਬ ਚ।
ਜੀ ਜੀ
ਹਾਂ, ਮਤਲਬ ਵੀ ਜਿੰਨੇ ਲੋਕ ਨਾਰਾਜ਼ ਨੇ, ਕਿੰਨੇ ਲੋਕ ਸੜਕਾਂ ਤੇ ਉਤਰੇ ਨੇ।
ਜੀ
ਅਸੀਂ ਜਥੇਬੰਦੀਆਂ ਵਾਲੇ ਵੀ, ਮੈਂ ਇੱਕ ਸੋਚ ਰਿਹਾ ਸੀ ਚੱਲ ਸਰਕਾਰ ਨਵੀਂ ਬਣੀ ਹੈ, ਇਹਨੂੰ ਹਜੇ ਕੰਮ ਚਲਾਉਣ ਦੇ ਨਾ ਦਿੰਦੀ ਹੈ। ਮੇਰੇ ਆਪਦੇ ਦਿਮਾਗ ਦੀ ਗੱਲ ਸੀ, ਮੈਂ ਖਾਸਾ ਸੋਚ ਕੇ ਬੋਲਦਾ ਸੀ ਵੀ ਯਾਰ ਪਹਿਲਾਂ ਵਾਲਿਆਂ ਨੇ ਖਾਸਾ ਖਰਾਬ ਕਰਿਆ, ਜੇ ਇਹ ਵਧੀਆ ਸਰਕਾਰ ਚਲਾ ਜੇ ਤਾਂ ਲੋਕਾਂ ਦਾ ਕੋਈ ਫਾਇਦਾ।
ਜੀ
ਇਹਨੇ ਮਾਂ ਦੇ ਪੁੱਤ ਨੇ ਕਾਸੇ ਦਾ ਸਾਨੂੰ ਮੁਆਵਜ਼ਾ ਨਹੀਂ ਦਿੱਤਾ, ਨਾ ਸਾਨੂੰ ਨਰਮਾ ਮਰੇ ਸੁੰਡੀ ਮਰੇ ਵਾਲਾ ਮੁਆਵਜ਼ਾ, ਨਾ ਸਾਨੂੰ ਫਲੱਡਾਂ ਨਾਲ ਮਰਿਆ, ਨਾ ਗੜਿਆਂ ਨਾਲ ਮਰਿਆ।
ਜੀ।
ਇਹਦੇ ਨਾਲ ਤਾਂ ਪ੍ਰਕਾਸ਼ ਸਿੰਘ ਬਾਦਲ ਹੀ ਠੀਕ ਰਿਹਾ ਜਿਹਨੇ 8000 ਦਿੱਤਾ ਤੇ ਕੈਪਟਨ ਨੇ 12,000 ਦਿੱਤਾ। ਚੰਨੀ ਨੇ ਵਧੀਆ ਸਾਨੂੰ ਰੋਟੀ ਖਵਾਈ, 2.5 ਘੰਟੇ ਮੀਟਿੰਗ ਕਰੀ ਤੇ 17,500 ਦਿੱਤਾ। ਇਹਦਾ ਮਾਂ ਦੇ ਪੁੱਤ ਨੇ ਦਿੱਤੇ ਕੁਛ ਨਹੀਂ, ਉਹੀ ਮਾਸਟਰ ਦਾ ਮੁੰਡਾ ਰਹਿ ਗਿਆ।
ਉਹ ਤੇ
ਉਹ ਮੇਰੀ ਗੱਲ ਸੁਣੋ, ਮਾਸਟਰ ਹਮੇਸ਼ਾ ਵਾਸਤੇ ਚੀਪੜ ਹੁੰਦੇ ਨੇ, ਬੰਦਾ ਜਿਹੇ ਜਿਹੇ ਮਹਿਕਮੇ 'ਚ ਵਗ ਜਾਊ ਉਹੋ ਜਿਹਾ ਬਣ ਜਾਂਦਾ।
ਕਹਿੰਦੇ ਆਪਾਂ ਕੁੱਕੜੀਆਂ ਨੂੰ, ਮੁਰਗੀਆਂ ਨੂੰ, ਬੱਕਰੀਆਂ ਦਾ ਵੀ ਮੁਆਵਜ਼ਾ ਦੇ ਦਿੱਤਾ ਜੀ।
ਜਿੱਦੇ ਨੇ ਕਿਹਾ ਸੀ ਨਾ ਬਿਨਾਂ ਗਰਦੌਰੀ ਤੇ ਪੈਸੇ ਦਊ, ਮੈਂ ਉੱਥੇ ਸਾਡੇ ਵਰਕਰਾਂ ਨੂੰ ਕਹਿੰਦੇ ਮੇਰੇ ਇੰਟਰਵਿਊ ਵੀ ਹੈ ਵੀ ਜਦੋਂ ਕਹਿੰਦਾ ਬਿਨਾਂ ਗਰਦੌਰੀ ਮੈਂ ਦਿੰਦਾ ਨਹੀਂ, ਪਹਿਲਾਂ ਮੁੰਡੇ ਨੂੰ ਸਾਕ ਹੁੰਦਾ ਹੁੰਦਾ, ਫਿਰ ਵਿਆਹ ਕਰਦੇ ਆ, ਫਿਰ ਮਕਲਾਵਾ ਹੁੰਦਾ, ਫਿਰ ਬਹੂ ਘਰੇ ਆਉਂਦੀ ਹੁੰਦੀ ਆ।
ਜੀ।
ਮੈਂ ਤਾਂ ਉੱਥੇ ਜਿੱਦੇ ਕਹਿੰਦਾ ਸੀ ਮੁਰਗੀ ਦੇ ਪੈਸੇ ਤੇ ਹੁਣ ਮੈਂ ਅੱਗੇ ਵੀ ਨਹੀਂ ਦਿੰਦਾ ਇਹ।
ਅੱਛਾ, ਇੱਕ ਆਖਰੀ ਸਵਾਲ ਹੈ ਜੀ ਮੇਰਾ, ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਅੱਜ ਦੇ ਸ਼ਾਮਲ ਸੀ ਸੰਘਰਸ਼ ਦੇ ਵਿੱਚ ਜੀ?
ਜਿਹੜੀ ਸਾਡਾ ਮੋਰਚਾ ਹੈ, ਉਹਨੇ ਬਾਹਰੋਂ ਹਮਾਇਤ ਤਾਂ ਸਾਰੇ ਨੇ ਕਰਤੀ ਸੀ।
ਜੀ।
ਠੀਕ ਹੈ ਨਾ ਗੱਲ? ਕੁਝ ਜਥੇਬੰਦੀਆਂ, ਮੇਰੀ ਜਥੇਬੰਦੀ, ਮੈਂ ਪੂਰਾ ਜ਼ੋਰ ਲਾਇਆ, ਉੱਤੇ ਵੀ ਬੋਲ ਕੇ ਆ। ਮੈਂ ਇੱਕ ਸੋਚਦਾ ਵੀ ਅੱਜ ਬਹਾਨਾ ਫੜਿਆ, ਕੱਲ ਨੂੰ ਸਾਨੂੰ ਫੜਨਗੇ।
ਜੀ।
ਮਤਲਬ ਚਾਹੇ ਸਾਡੇ ਵਿਚਾਰਾਂ ਦੇ ਮਤਭੇਦ ਨੇ ਭਾਨੇ ਹੋਰਾਂ, ਮੈਂ ਨਹੀਂ ਕਹਿੰਦਾ ਸਾਡੇ ਵਿਚਾਰ ਉਹਨਾਂ ਨਾਲ ਰਲਦੇ ਨੇ।
ਜੀ।
ਠੀਕ ਹੈ ਨਾ ਗੱਲ? ਪਰ ਅੱਜ ਉਹਨਾਂ ਨੂੰ ਫੜਦੇ ਨੇ, ਕੱਲ ਨੂੰ ਸਾਨੂੰ ਫੜਨਗੇ। ਜੇ ਅਸੀਂ ਅੱਜ ਉਹਨਾਂ ਦੀ ਮੱਤ ਤੇ ਨਹੀਂ ਖੜੇ, ਸਾਡੀ ਮੱਤ ਤੇ ਕੌਣ ਖੜੂਗਾ?
ਪਰ ਅੱਜ ਤੇ ਕਿਸਾਨ ਫੜ ਲਏ ਲੀਡਰ, ਤੁਸੀਂ ਤੁਹਾਨੂੰ ਫੜ ਲਿਆ ਤੇ ਸਾਬਕਾ ਸੀਐਮ ਨੂੰ ਫੜ ਲਿਆ, ਸਾਡੇ ਪੱਤਰਕਾਰ ਸਾਥੀ ਵੀ ਕਈ ਨਜ਼ਰਬੰਦ ਕਰ ਲਏ ਇਹਨਾਂ ਨੇ ਜੀ।
ਸਾਰਾ ਤੁਹਾਡੇ ਮੈਂ ਸੁਣਿਆ ਪੱਤਰਕਾਰ ਫੜ ਲਏ ਕਈ, ਆ ਰਹੀ ਹੈ ਵੀਡੀਓ ਆ ਰਹੀ ਹੈਗੀ।
ਜੀ ਜੀ।
ਹਾਂ, ਮੇਰੇ ਕੋਲ ਤਾਂ ਸਾਰੀ ਪ੍ਰੈਸ ਆ ਕੇ ਗਈ ਆ, ਇੱਥੋਂ ਤਾਂ ਨਹੀਂ ਮੇਰੇ ਕੋਲ ਕਿਸੇ ਨੂੰ ਪੱਤਰਕਾਰਾਂ ਨੂੰ ਕਿਹਾ ਹੋਵੇ, ਬਾਹਰ ਤਾਂ ਨਹੀਂ ਮੈਨੂੰ ਪਤਾ ਹਜੇ।
ਜੀ ਜੀ।
ਹਾਂਜੀ।
ਤੁਹਾਡਾ ਤਾਂ ਵੈਸੇ ਹੀ ਕਾਫੀ ਲੱਗਦਾ ਰਿਹਾ ਠੀਕ ਸੰਬੰਧ Bhagwant mann ਸਾਹਿਬ ਨੂੰ, ਕੋਈ ਸਲਾਹ ਹੀ ਦੇ ਦਿਓ ਉਹਨਾਂ ਨੂੰ ਜੀ।
ਸਲਾਹ ਤਾਂ ਮੈਂ ਇਹੀ ਦਿੰਨਾ, ਜੇ ਮੈਂ ਪਹਿਲਾਂ ਵੀ ਕਹਿਣਾ, ਭਾਨੇ ਨੂੰ ਛੱਡ ਦੇ, ਫੇਰ ਸੋ ਜਥੇਬੰਦੀਆਂ ਨਾਲ ਮੀਟਿੰਗ ਕਰੇ ਵੀ ਗਾਹਾਂ ਆਪਾਂ ਕਿਵੇਂ ਚਲਾਉਣਾ, ਸਰਕਾਰ ਕਿਵੇਂ ਚਲਾਉਣੀ ਹੈ, ਪੰਜਾਬ ਕਿਵੇਂ ਚਲਾਉਣਾ, ਮਾਹੌਲ ਕਿਵੇਂ ਰੱਖਣਾ, ਉਹਨੂੰ ਅੱਜ ਰਿਹਾ ਕਰ ਦੇ।
ਜੀ।
ਆਪਦਾ ਜ਼ੋਰ ਇਹਨੇ ਸਾਰਾ ਲਾ ਲਿਆ, ਸਾਨੂੰ ਨਹੀਂ ਉੱਥੇ ਜਾਣ ਦਿੱਤਾ। ਪਰ ਮੈਂ ਫਿਰ ਦੁਬਾਰਾ ਕਹਿਣਾ, ਸਾਡਾ ਅੰਦੋਲਨ ਲੰਮਾ ਚੌੜਾ ਹੋਇਆ, ਸਾਡਾ ਅੰਦੋਲਨ ਪਿੱਛੇ ਨਹੀਂ ਹਟਿਆ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।